ਪ੍ਰਧਾਨ ਜੀ, ਕੀ ਨਾਂ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਹਾਂ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ ਤੇ ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਇਹਦਾ ਧਰਨਾ ਜੀ ਤਿੰਨ ਸਾਲ ਹੋ ਗਏ ਚੱਲਦੇ ਨੂੰ। ਅਸੀਂ ਹਰ ਇੱਕ ਐਤਵਾਰ ਦੀ ਐਤਵਾਰ ਇੱਥੇ ਇਕੱਠ ਕਰਦੇ ਹਾਂ। ਅੱਜ ਵੀ ਇਕੱਠ ਕੀਤਾ ਸੀਗਾ, ਕਿਉਂਕਿ ਬੰਦਿਆਂ ਨੂੰ ਭੇਜੀ ਸੀ, ਕੋਈ ਮਜਬੂਰੀ ਕਾਰਨ ਪਹਿਲਾਂ ਉਹ ਚਲੇ ਗਏ। ਜਿਹੜਾ ਧਰਨਾ ਇਹ ਤਿੰਨ ਸਾਲ ਤੋਂ ਚੱਲਦਾ ਲਗਾਤਾਰ, ਜਥੇਬੰਦੀਆਂ ਇੱਥੇ ਲੜ ਰਹੀਆਂ, ਸੰਘਰਸ਼ ਕਰ ਰਹੀਆਂ ਵੀ ਜਿਹੜਾ ਪੀੜਤ ਪਰਿਵਾਰ ਆ, ਜਿਹੜਾ ਬਾਲਾ ਡੀਐਸਪੀ, ਪਹਿਲਾਂ ਥਾਣੇਦਾਰ ਸੀ, ਉਹ ਹੁਣ ਉਹ ਡੀਐਸਪੀ ਬਣਿਆ ਹੋਇਆ, ਉਹਨੇ ਕਰੰਟ ਲਾ ਕੇ ਭੈਣ ਕੁਲਵੰਤ ਕੌਰ ਨੂੰ ਡੈੱਡ ਕਰ ਦਿੱਤਾ ਸੀਗਾ ਤੇ ਉਹਦੀ ਮੌਤ ਹੋ ਗਈ ਸੀ ਸੋਲਾਂ ਸਤਾਰਾਂ ਸਾਲ ਬਾਅਦ। ਜਿਹੜਾ ਉਹਦਾ ਅਸੀਂ ਸੰਘਰਸ਼ ਲੜ ਰਹੇ ਹਾਂ, ਜਿਹੜੇ ਪੀੜਤ ਪਰਿਵਾਰ ਆ ਜੋ ਪੰਦਰਾਂ ਸੋਲਾਂ ਸਾਲ ਤੋਂ ਚੱਲੇ ਆਉਂਦੇ ਨੇ, ਉਹਨਾਂ ਦੀ ਮੰਗ ਨੂੰ ਹਮੇਸ਼ਾ ਵਾਸਤੇ ਲੈ ਕੇ ਤੁਰੇ ਹੋਏ ਆ ਵੀ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਪ੍ਰਧਾਨ ਜੀ, ਇਸ ਧਰਨੇ ਨੂੰ ਧਰਨੇ ਨੂੰ ਲੱਗੇ ਨੂੰ ਪੌਣੇ ਤਿੰਨ ਸਾਲ, ਤਿੰਨ ਸਾਲ ਹੋ ਚੁੱਕੇ ਆ। ਇਸ ਧਰਨੇ ਵਿੱਚ ਕੋਈ ਲੀਡਰ ਕੋਈ ਪਹੁੰਚਿਆ ਜੀ?
ਦੇਖੋ ਜੀ, ਲੀਡਰ ਇੱਥੇ ਪਹਿਲਾਂ ਜ਼ਰੂਰ ਜਿਹੜੇ ਇੱਥੇ ਦੀ ਐਮਐਲਏ ਸਾਹਿਬ ਆ ਸਰਬਜੀਤ ਕੌਰ, ਪਹਿਲਾਂ ਐਮਐਲਏ ਬਣਨ ਤੋਂ ਪਹਿਲਾਂ, ਸਰਕਾਰ ਆਪਦੀ ਬਣਨ ਤੋਂ ਪਹਿਲਾਂ, ਜਦੋਂ ਕੋਈ ਵਿਰੋਧੀ ਪਾਰਟੀ ਦੀ ਲੀਡਰ ਸੀ, ਉਦੋਂ ਜ਼ਰੂਰ ਆ ਕੇ ਇੱਥੇ ਬਹਿੰਦੀ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਮੈਂ ਤੁਹਾਡੀ ਹਮਾਇਤ ਕਰੂੰ, ਵੀ ਸਾਡੀ ਸਰਕਾਰ ਬਣ ਜਾਵੇ ਤਾਂ ਮੈਂ ਤੁਹਾਡੇ ਹੱਲ ਸਾਰੇ ਮਸਲੇ ਕਰਾਉਂਗੀ। ਉਦੋਂ ਬਾਅਦ ਆਉਣਾ ਤਾਂ ਕਿੱਥੇ ਦਾ, ਬੀਬੀ ਦਾ ਰਾਹ ਹੀ ਛੱਡ ਗਈ ਇੱਥੇ ਦਾ।
ਪ੍ਰਧਾਨ ਜੀ, ਇੱਕ ਪਿੰਡ ਅਖਾੜੇ ਦੀ ਖਬਰ ਵੀ ਆਉਂਦੀ ਹੈ, ਮੀਡੀਆ ਦੇ ਵਿੱਚ ਵੀ ਪੈ ਚੁੱਕੀਆਂ ਖਬਰਾਂ ਕਿ ਸੱਤ ਤਰੀਕ ਨੂੰ ਲੈ ਕੇ ਉੱਥੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਸਖਤ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਦੇ ਬਾਰੇ ਕਹਿਣਾ ਚਾਹੁੰਦਾ, ਜਿਹੜੀਆਂ ਉੱਥੇ ਜ਼ਹਿਰੀਲੀਆਂ ਚੀਜ਼ਾਂ ਗੈਸ ਵਾਲੀਆਂ ਕੋਈ ਬਣਨੀਆਂ, ਪਿੰਡ ਵਾਸੀ ਉਹਦਾ ਵਿਰੋਧ ਕਰ ਰਹੇ ਨੇ ਵੀ ਜਿਹੜੀ ਇਹ ਫੈਕਟਰੀ ਆ ਇਹ ਕੈਮੀਕਲ ਵਾਲੀ ਆ, ਵੀ ਲੋਕਾਂ ਦਾ ਨੁਕਸਾਨ ਤੇ ਕੈਂਸਰ ਦੀ ਬਿਮਾਰੀ ਦਾ ਕਾਰਨ ਆ। ਉਹਦਾ ਕਰਕੇ ਪਿੰਡ ਵਾਸੀ ਉਹਦਾ ਵਿਰੋਧ ਕਰ ਰਹੇ ਨੇ। ਜਿਹੜਾ ਸੱਤ ਤਰੀਕ ਨੂੰ ਇੱਥੇ ਦੀ ਪੁਲਿਸ ਪ੍ਰਸ਼ਾਸਨ, ਸਰਕਾਰ ਨੇ ਉੱਥੇ ਮੁਹੱਈਆ ਕੀਤਾ, ਇੰਨੀ ਪੁਲਿਸ ਲਾਤੀ, ਉਨੀ ਪੁਲਿਸ ਤਾਂ ਚੰਡੀਗੜ੍ਹ ਦੇ ਵਿੱਚ ਵੀ ਨਹੀਂ। ਜਿਵੇਂ ਕਿ ਐਮਰਜੈਂਸੀ ਵਰਗੇ ਹਾਲਾਤ ਸਾਡੇ ਪਿੰਡ ਵਿੱਚ ਬਣੇ ਹੋਏ ਸੀਗੇ। ਇੰਨੀ ਪੁਲਿਸ ਐਮਰਜੈਂਸੀ ਦੇ ਵਿੱਚ ਵੀ ਕਦੇ ਨਹੀਂ ਹੁੰਦੀ, ਕਿਉਂ ਜੇ ਕੋਈ ਪੱਠੇ ਵੱਢਣ ਜਾਂ ਕੋਈ ਰਿਸ਼ਤੇਦਾਰ ਗਾਂਹ ਜਾਂਦਾ ਸੀ, ਉਹਨੂੰ ਬੈਕ ਕਰ ਦਿੰਦੇ ਸੀਗੇ ਤੇ ਇੱਥੇ ਲਈ ਤੁਹਾਡਾ ਲਾਂਘਾ ਬੰਦ ਆ ਜਿੰਨਾ ਚਿਰ ਇੱਥੇ ਪੁਲਿਸ ਰਹੂਗੀ। ਸਿਰਫ ਉਹਨੂੰ ਇੱਕ ਧਰਨਾ ਚੁਕਾਉਣ ਲਈ।
ਚਲੋ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਲਾਸਟ ਵਿੱਚ ਅਸੀਂ ਕਿ ਇਹ ਕਹਾਂਗੇ ਵੀ ਜਿਹੜੀ ਇਹ ਆ ਵੀ ਜਿਹੜੀਆਂ ਸਰਕਾਰਾਂ ਐਮਰਜੈਂਸੀ ਵਰਗੇ ਹਾਲਾਤ ਬਣਾਉਂਦੀਆਂ, ਇਹ ਕੋਈ ਇਹਨਾਂ ਲਈ ਇਨਕਲਾਬ ਨਹੀਂ ਹੈ। ਕਿਉਂ ਮਜ਼ਦੂਰਾਂ ਨਾਲ ਧੱਕਾ, ਕਿਸਾਨਾਂ ਨਾਲ ਧੱਕਾ ਹਰ ਇੱਕ ਦਾ ਹੁੰਦਾ ਸੀ, ਦੇਖਦੇ ਹਾਂ। ਮਜ਼ਦੂਰਾਂ ਨਾਲ ਥਾਂ ਥਾਂ ਧੱਕਾ ਸੁਣਦਿਆਂ ਹੁੰਦਾ, ਕਿਤੇ ਕਿਸਾਨਾਂ ਨਾਲ ਧੱਕਾ ਹੁੰਦਾ, ਡਾਂਗਾਂ ਪੈਂਦੀਆਂ। ਜਿਵੇਂ ਬਾਰਡਰ ਆ, ਬਾਰਡਰ ਤੇ ਸਾਡੀਆਂ ਕੀ ਖਿਆਲ ਆ ਵੀ ਕਿਸਾਨ ਜਥੇਬੰਦੀਆਂ ਦਿੱਲੀ ਜਾਣ ਲਈ ਮਜਬੂਰ ਹੋਈਆਂ ਵੀਆਂ, ਜਿਵੇਂ ਕਿ ਸਾਡੇ ਕਿਸਾਨ ਉਹ ਪਾਕਿਸਤਾਨ ਦਾ ਬਾਰਡਰ ਟੱਪਣ ਵਾਲੇ ਹੁੰਦੇ ਨੇ। ਕਿਉਂ ਦਿੱਲੀ ਸਭ ਦੀ ਸਾਂਝੀ ਆ, ਰਾਜਧਾਨੀ ਆ, ਉਹਨਾਂ ਨੂੰ ਵੀ ਅਧਿਕਾਰ ਆ, ਹਰ ਇੱਕ ਬੰਦੇ ਨੂੰ ਅਧਿਕਾਰ ਆ ਉੱਥੇ, ਹਰ ਇੱਕ ਜਥੇਬੰਦੀ ਨੂੰ ਅਧਿਕਾਰ ਆ ਜਾਣ ਦਾ, ਉੱਥੇ ਜਾਣਾ ਚਾਹੀਦਾ। ਜਿਹੜਾ ਕਿ ਸੈਂਟਰ ਸਰਕਾਰ ਦੀ ਬਿਲਕੁਲ ਬੇਵਕੂਫੀ ਆ, ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਥੇ ਸਾਰ ਨਹੀਂ ਲੈਂਦੀ। ਪਹਿਲਾਂ ਵੀ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋ ਚੁੱਕਿਆ, ਹੁਣ ਫੇਰ ਉੱਥੇ ਕਿਸਾਨ ਬਿਮਾਰ ਹੋ ਜਾਂਦੇ ਨੇ। ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਬੈਠੇ ਨੇ ਭੁੱਖ ਹੜਤਾਲ ਤੇ, ਤਿੰਨ ਮਹੀਨੇ ਹੋ ਗਏ, ਇੱਕ ਦਿਨ ਵੀ ਭੁੱਖ ਨਹੀਂ ਘੱਟ ਹੁੰਦੀ। ਉੱਥੇ ਸਰਕਾਰਾਂ ਨੂੰ ਜ਼ਰੂਰ ਸੁਣਵਾਈ ਕਰਨੀ ਚਾਹੀਦੀ ਹੈ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੀ ਮਖੌਲ ਉਡਾ ਰਹੀ ਹੈ ਉਹਨਾਂ ਦਾ।
ਪ੍ਰਧਾਨ ਜੀ, ਲਾਸਟ ਵਿੱਚ ਭੈਣ ਕੁਲਵੰਤ ਕੌਰ ਨੂੰ ਜੇ ਇਨਸਾਫ ਨਾ ਮਿਲਿਆ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਅਸੀਂ ਪਿਛਲੀ ਵੀ ਮੀਟਿੰਗ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਇਕੱਠ ਕਰਕੇ, ਜਥੇਬੰਦੀਆਂ ਦਾ ਮੀਟਿੰਗ ਕਰਕੇ, ਕੋਈ ਵੱਡਾ ਇਕੱਠ ਕਰਕੇ ਅਸੀਂ ਮਾਰਚ ਕਰਾਂਗੇ ਜੇ ਇਨਸਾਫ ਨਾ ਮਿਲਿਆ। ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੀ ਮਦਦ ਕਰਦੇ ਰਹਾਂਗੇ ਤੇ ਕਰਦੇ ਰਹੇ ਵੀ ਹਾਂ। ਇੱਥੋਂ ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਮਿਲੂਗਾ। ਜਿਹੜੀ ਦੂਜੀ ਗੱਲ ਆ, ਸਾਡੀਆਂ ਜਥੇਬੰਦੀਆਂ ਨਾ ਹੋਣ ਤੇ ਸਾਡੇ ਪ੍ਰੈਸ ਰਿਪੋਰਟਰ ਵੀਰ ਨਾ ਹੋਣ, ਇੱਥੇ ਮਾੜੇ ਦਾ ਕੋਈ ਹੱਜ ਨਹੀਂ। ਕਿਉਂ ਪ੍ਰੈਸ ਰਿਪੋਰਟਰ ਹੀ ਲੋਕ ਲੋਕਾਂ ਦੀ ਆਵਾਜ਼ ਜਿਹੜੀ ਸਰਕਾਰ ਦੇ ਕੰਨਾਂ ਤੱਕ ਲੈ ਕੇ ਜਾਂਦੇ ਨੇ ਜਾਂ ਜਥੇਬੰਦੀਆਂ ਤੇ ਪ੍ਰੈਸ ਰਿਪੋਰਟਰ ਲੈ ਕੇ ਜਾਂਦੇ ਨੇ। ਨਹੀਂ, ਮਾੜੇ ਦਾ ਇੱਥੇ ਕੋਈ ਹੱਜ ਨਹੀਂ ਹੈਗਾ। ਜੈ ਜਨਤਾ, ਜਤ ਲਾਲ।